ਰਜਿੰਦਰਾ ਹਸਪਤਾਲ ਪਟਿਆਲਾ ਵਿਖੇ ਕੱਚੇ ਮੁਲਾਜ਼ਮਾਂ ਵੱਲੋਂ ਤਨਖਾਹ ਨਾ ਮਿਲਣ ਤੇ ਕੀਤਾ ਗਿਆ ਰੋਸ ਮੁਜ਼ਾਹਰਾ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਪ੍ਰਧਾਨ ਰਾਜੇਸ਼ ਕੁਮਾਰ ਨੇ ਕਿਹਾ ਕਿ ਸਾਡੇ ਕੱਚੇ ਮੁਲਾਜ਼ਮ ਜੋ ਕਿ ਡੀਸੀ ਰੇਟ ਤੇ ਰੱਖੇ ਹੋਏ ਹਨ, ਉਹਨਾਂ ਨੂੰ ਦੋ ਮਹੀਨੇ ਤੋਂ ਤਨਖਾਹ ਨਹੀਂ ਮਿਲ ਰਹੀ ਅਤੇ ਅਸੀਂ ਬਾਰ-ਬਾਰ ਅਫਸਰਾਂ ਦੇ ਦਰਬਾਰ ਵਿੱਚ ਬਾਰ-ਬਾਰ ਜਾ ਕੇ ਆ ਗਏ ਹਾਂ, ਪਰ ਸਾਡੀ ਤਨਖਾਹ ਨਹੀਂ ਮਿਲੀ। ਉਹਨਾਂ ਨੇ ਕਿਹਾ ਕਿ ਕੱਚੇ ਮੁਲਾਜ਼ਮ ਦੋ ਮਹੀਨੇ ਤੋਂ ਬਗੈਰ ਤਨਖਾਹ ਤੋਂ ਕੰਮ ਕਰ ਰਹੇ ਹਨ, ਜਿਨ੍ਹਾਂ ਦੇ ਘਰਾਂ ਦਾ ਗੁਜ਼ਾਰਾ ਕਰਨਾ ਬਹੁਤ ਔਖਾ ਹੋ ਗਿਆ ਹੈ।
ਨਾਲ ਜਿਹੜੀ ਹੈ ਜੀ ਰੈਗੂਲਰ ਅਸੀਂ ਡੀਸੀ ਰੇਟ ਵਾਲੇ ਜਿਹੜੇ ਮ- ਕੱਚੇ ਮੁਲਾਜ਼ਮ ਆ, ਪਿਛਲੇ ਦੋ ਮਹੀਨਿਆਂ ਤੋਂ ਸਾਨੂੰ ਸੈਲਰੀ ਨਹੀਂ ਪਈ। ਦਸ ਗਿਆਰਾਂ ਹਜ਼ਾਰ ਜਿਹੜੀ ਸੈਲਰੀ ਹੈ ਸਾਡੀ, ਤੇ ਸਾਡੇ ਗੁਜ਼ਾਰੇ ਬਹੁਤ ਮੁਸ਼ਕਿਲ ਹੋਏ ਪਏ ਆ। ਅਸੀਂ ਪਿਛਲੇ ਸੋਲਾਂ ਸਤਾਰਾਂ ਅਠਾਰਾਂ ਸਾਲਾਂ ਤੋਂ ਕੱਚੇ ਮੁਲਾਜ਼ਮਾਂ 'ਚ ਹੀ ਕੰਮ ਕਰ ਰਹੇ ਹਾਂ। ਇੱਥੇ ਤੱਕ ਕਿ ਸਾਨੂੰ ਪਰਚੀ ਵੀ ਫ੍ਰੀ ਨਹੀਂ ਹੈਗੀ। ਜਿਹੜੀ ਅਸੀਂ ਆਪ ਹਸਪੀਟਲ 'ਚ ਲੱਗੇ ਹਾਂ, ਸਾਨੂੰ ਪਰਚੀ ਫ੍ਰੀ ਨਹੀਂ, ਸਾਡੇ ਪਰਿਵਾਰ ਨੂੰ ਕੋਈ ਇਲਾਜ ਫ੍ਰੀ ਨਹੀਂ ਹੈਗਾ ਤੇ ਨਾ ਹੀ ਸਾਨੂੰ ਕੋਈ ਸਹੂਲਤ ਹੈਗੀ ਆ। ਅਸੀਂ ਕਰੋਨਾ ਦੇ ਵਿੱਚ ਵੀ ਬਹੁਤ ਕੰਮ ਕੀਤਾ, ਸਰਕਾਰ ਨੇ ਕੋਈ ਸਾਡੀ ਕੋਈ ਸਾਰ ਨਹੀਂ ਲਈ ਤੇ ਨਾ ਹੀ ਸਾਨੂੰ ਰੈਗੂਲਰ ਕੀਤਾ ਹੁਣ ਤੱਕ।
ਸਰਕਾਰ ਵੱਲੋਂ ਵੱਡੇ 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 ਦਾਅਵੇ ਕੀਤੇ ਜਾਂਦੇ ਨੇ।
ਹਾਂ, ਸਰਕਾਰ ਵੱਲੋਂ ਭਗਵੰਤ ਮਾਨ ਜੀ ਨੇ ਵੀ ਕਿਹਾ ਸੀ ਸਾਡੀ ਸਰਕਾਰ ਲੈ ਕੇ ਆਓ, ਅਸੀਂ ਤੁਹਾਨੂੰ ਰੈਗੂਲਰ ਰੈਗੂਲਰ ਕਰਾਂਗੇ। ਅੱਜ ਦੋ ਸਾਲ ਬੀਤ ਚੁੱਕੇ ਨੇ, ਕੋਈ ਰੈਗੂਲਾਈਜੇਸ਼ਨ ਨਹੀਂ ਤੇ ਸਾਡੀ ਨਾ ਹੀ ਕੋਈ ਸਾਨੂੰ ਮੈਡੀਕਲ, ਨਾ ਹੀ ਸਾਨੂੰ ਕੋਈ ਭੱਤੇ। ਤੇ ਸਾਡੇ ਬੱਚੇ ਵੀ ਸਤਾਰਾਂ ਸਾਲਾਂ ਤੋਂ, ਅਸੀਂ ਅਠਾਰਾਂ ਤੋਂ ਲੱਗੇ ਹੋਏ, ਸਾਡੇ ਬੱਚੇ ਜਿਹੜੇ ਨੇ ਜਵਾਨ ਹੋ ਚੁੱਕੇ ਨੇ, ਪਲੱਸ ਵਨ ਪਲੱਸ ਟੂ ਚ ਤਕਰੀਬਨ ਸਾਰਿਆਂ ਦੇ ਬੱਚੇ ਨੇ, ਕਈ ਨੇ ਕੋਰਸ ਕਰਨੇ ਆ। ਦੱਸੋ, ਸਰਕਾਰ ਦੱਸੇ ਵੀ ਦਸ ਹਜ਼ਾਰ ਦੇ ਵਿੱਚ ਅਸੀਂ ਕਿਸ ਬੱਚੇ ਨੂੰ ਕੋਰਸ ਕਰਾ ਲਾਂਗੇ? ਜਿੱਦਾਂ ਸਾਡੇ ਬੱਚਿਆਂ ਨੇ ਕੋਈ ਮੈਡੀਕਲ ਪੜ੍ਹਨਾ ਹੋਵੇ, ਕਿੱਦਾਂ ਅਸੀਂ ਮੈਡੀਕਲ ਕਰਾ ਲਾਂਗੇ? ਇੰਜੀਨੀਅਰਿੰਗ ਕਿੱਦਾਂ ਕਰਾ ਲਾਂਗੇ? ਕਿੱਦਾਂ ਉਹਨਾਂ ਨੂੰ ਕੋਈ ਵਕੀਲ, ਵੱਡਾ ਅਫਸਰ ਕਿੱਦਾਂ ਬਣਾ ਲਾਂਗੇ? ਤੇ ਸਰਕਾਰ ਨੇ ਸਾਨੂੰ ਬਿਲਕੁਲ ਹੀ ਰੋਲਿਆ ਮਧੋਲਿਆ ਹੋਇਆ ਸੀ। ਭਗਵੰਤ ਮਾਨ ਜੀ ਨੂੰ ਰਿਕੁਐਸਟ ਆ ਕਿ ਅਸੀਂ ਤੁਹਾਨੂੰ ਬੜਾ ਚਾਹ ਕੇ ਵੋਟਾਂ ਪਾਈਆਂ ਸੀ ਕਿ ਨਵੀਂ ਸਰਕਾਰ ਕੁਛ ਕਰੇਗੀ, ਪਰ ਸਾਨੂੰ ਤੁਹਾਡੇ ਤੋਂ ਵੀ ਕੋਈ ਉਮੀਦ ਨਹੀਂ ਲੱਗ ਰਹੀ। ਸੋ
ਕਿੰਨੇ ਦਿਨ ਚੱਲ ਰਹੇ ਜਾਰੀ ਰਹੀ ਹੜਤਾਲ?
ਸਰ, ਇਹ ਅੱਜ ਪਹਿਲਾ ਦਿਨ ਆ। ਇਸ ਤੋਂ ਬਾਅਦ ਜੇਕਰ ਫੈਸਲਾ ਨਹੀਂ ਕੋਈ ਆਉਂਦਾ ਤਾਂ ਰੈਗੂਲਰ ਹੜਤਾਲ ਦੇ ਰੂਪ ਵਿੱਚ ਤਬਦੀਲ ਹੋ ਜਾਏਗੀ।
ਮੈਂ ਪ੍ਰਧਾਨ ਰਜੇਸ਼ ਕੁਮਾਰ ਗੋਲੂ ਦੀ ਕਲਾਸ ਚਾਰ ਗਵਰਨਮੈਂਟ Rajindra Hospital Patiala ਤੋਂ।
ਅੱਛਾ, ਕੀ ਕਾਰਨ ਦਾ ਜਿਹੜਾ ਤੁਸੀਂ ਧਰਨਾ ਪ੍ਰਦਰਸ਼ਨ ਕਰ ਰਹੇ ਹੋ?
ਇਹ ਧਰਨਾ ਪ੍ਰਦਰਸ਼ਨ ਸਾਡੇ ਕੱਚੇ ਮੁਲਾਜ਼ਮ ਡੀਸੀ ਰੇਟ ਵਾਲਿਆਂ ਦੀ ਦੋ ਮਹੀਨੇ ਤੋਂ ਸੈਲਰੀ ਨਹੀਂ ਪੈ ਰਹੀ, ਜਿਸ ਦੀ ਕਿ ਨਾ ਤਾਂ ਅਕਾਊਂਟ ਬ੍ਰਾਂਚ ਕੋਈ ਜ਼ਿੰਮੇਵਾਰੀ ਲੈ ਰਿਹਾ, ਨਾ ਲੇਖਾ ਸ਼ੇਖਾ, ਨਾ ਸਾਡੀ ਅਫਸਰਸ਼ਾਹੀ, ਜਿਨ੍ਹਾਂ ਨੂੰ ਵੀ ਅਸੀਂ ਮਿਲ ਰਹੇ ਹਾਂ। ਪੰਦਰਾਂ ਵੀਹ ਦਿਨ ਤੋਂ ਅਸੀਂ ਸੰਘਰਸ਼ ਕਰ ਰਹੇ ਹਾਂ। ਉਹਨਾਂ ਨੂੰ ਲੈਟਰਾਂ ਚਿੱਠੀਆਂ ਰਾਹੀਂ ਭੇਜ ਰਹੇ, ਚਿੱਠੀਆਂ ਭੇਜਦੇ ਹਾਂ ਵੀ ਭਾਈ ਸਾਨੂੰ ਕੋਈ ਜਵਾਬ ਦਿਓ, ਸਾਡੇ ਨਾਲ ਕੋਈ ਗੱਲ ਕਰੋ ਵੀ ਸੈਲਰੀ ਕਿਉਂ ਨਹੀਂ ਪੈ ਰਹੀ। ਉਹ ਗਰੀਬ ਆਦਮੀ ਦਸ ਗਿਆਰਾਂ ਹਜ਼ਾਰ ਸੈਲਰੀ ਆ, ਉਹ ਕਿਵੇਂ ਆਪਣੇ ਬੱਚਿਆਂ ਦੀ ਐਡਮਿਸ਼ਨਾਂ ਕਰਾਉਣਗੇ, ਕਿਵੇਂ ਰਾਸ਼ਨ ਪਾਉਣਗੇ, ਕਿੱਥੋਂ ਆਪਣੇ ਗੁਜ਼ਾਰੇ ਚਲਾਉਣਗੇ? ਪਰ ਅਫਸਰਸ਼ਾਹੀ ਜਾਂ ਸਾਡੇ ਅਕਾਊਂਟ ਬ੍ਰਾਂਚ ਜਾਂ ਲੇਖਾ ਸ਼ਾਖਾ ਕਿਸੇ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ। ਉਹ ਉੱਪਰ ਤੋਂ ਉੱਪਰ ਗੱਲਾਂ ਟਾਲੀ ਜਾ ਰਹੇ ਆ। ਹਰ ਅੱਜ ਦੋ ਮਹੀਨੇ ਹੋ ਗਏ ਉਹਨਾਂ ਦੀ ਸੈਲਰੀ ਲੇਟ ਹੋਈ ਆ। ਉਹ ਸੈਲਰੀ ਰੁਕਣ ਦਾ ਕਾਰਨ ਨਹੀਂ ਦੱਸਦੇ, ਨਾ ਉਹ ਸੈਲਰੀ ਕਦੋਂ ਮਿਲਣੀ ਹੈ ਇਸ ਦੇ ਬਾਰੇ ਕੋਈ ਗੱਲ ਕਰ ਰਹੇ ਆ। ਅਸੀਂ ਪ੍ਰਿੰਸੀਪਲ ਸਾਹਿਬ ਮੈਡੀਕਲ ਕਾਲਜ ਨੂੰ ਵੀ ਲੈਟਰ ਭੇਜੀ, ਮੈਡੀਕਲ ਸੁਪਰਡੈਂਟ ਸਾਹਿਬ ਰਜਿੰਦਰਾ ਹਸਪੀਟਲ ਨੂੰ ਵੀ ਲੈਟਰ ਭੇਜੀ, ਪਰ ਹਜੇ ਤੱਕ ਕਿਸੇ ਤੋਂ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਵਿਸ਼ਵਾਸ ਨਹੀਂ ਮਿਲਿਆ। ਇਸ ਕਰਕੇ ਸਾਨੂੰ ਮਜਬੂਰ ਹੋ ਕੇ ਕੰਮ ਛੋੜ ਹੜਤਾਲ ਰਜਿੰਦਰਾ ਹਸਪੀਟਲ ਦੇ ਕਲਾਸ ਚਾਰ ਮੁਲਾਜ਼ਮ ਪੱਕੇ ਕੱਚਿਆਂ ਦੀ ਸਭ ਦੀ ਸ਼ੁਰੂ ਕਰੀ ਅੱਜ ਤੋਂ, ਜਿਸ ਦਾ ਇੱਕੋ ਇੱਕ ਨਾਅਰਾ ਹੈ ਕਿ ਸਾਡੇ ਮੁਲਾਜ਼ਮਾਂ ਦੀ ਸੈਲਰੀ ਦਿੱਤੀ ਜਾਵੇ। ਜੋ ਵਿਚਾਰੇ ਦਸ ਗਿਆਰਾਂ ਹਜ਼ਾਰ ਤੇ ਆਪਣੀ ਜ਼ਿੰਦਗੀ ਰੋਲ ਰਹੇ ਆ। ਅਠਾਰਾਂ ਸਾਲ ਹੋ ਗਏ ਉਹਨਾਂ ਨੂੰ ਭਰਤੀ ਹੋਇਆਂ ਨੂੰ, ਅੱਜ ਤੱਕ ਕਿਸੇ ਸਰਕਾਰ ਨੇ ਉਹਨਾਂ ਦੀ ਸਾਕ ਨਹੀਂ ਲਈ। ਉਹ ਅਠਾਰਾਂ ਸਾਲ ਤੋਂ ਜਿਹੜੀ ਸਰਕਾਰ ਆਉਂਦੀ ਆ, ਤੁਹਾਨੂੰ ਇਸ ਵਾਰ ਪੱਕੇ ਕਰ ਦਾਂਗੇ, ਇਸ ਵਾਰ ਪੱਕੇ ਕਰ ਦਾਂਗੇ, ਇਸੇ ਤਰ੍ਹਾਂ ਚੱਲਦੇ ਆ। ਉਹ ਵਿਚਾਰੇ ਅੱਜ ਉਹ ਸਾਰੇ ਓਵਰੇਜ ਹੋ ਗਏ, ਉਹਨਾਂ ਦੇ ਅੱਜ ਪੱਕੇ ਹੋਣ ਦੀ ਉਮਰ ਵੀ ਲੰਘ ਗਈ। ਉਹ ਇਹ ਨਹੀਂ ਹੈ ਵੀ ਕਿਸੇ ਹੋਰ ਜਾ ਕੇ ਮਹਿਕਮੇ 'ਚ ਅਪਲਾਈ ਕਰ ਦੇਣਗੇ ਜਾਂ ਕਿਤੇ ਹੋਰ ਨੌਕਰੀ ਲਈ ਟਰਾਈ ਕਰ ਦੇਣਗੇ, ਕਿਉਂਕਿ ਸਾਰੇ ਓਵਰੇਜ ਹੋ ਗਏ। ਪਰ ਸਾਡੀ ਸਰਕਾਰਾਂ ਬਾਰ-ਬਾਰ ਆ ਰਹੀਆਂ ਨੇ, ਇਹੀ ਝੂਠੇ ਵਾਅਦੇ, ਇਹੀ ਝੂਠੇ ਲਾਰੇ ਲਾ ਰਹੀਆਂ ਨੇ। ਇਸ ਤੋਂ ਤੰਗ ਆ ਕੇ ਅੱਜ ਅਸੀਂ ਕੰਮ ਛੋੜ ਹੜਤਾਲ ਸ਼ੁਰੂ ਕਰੀ ਆ। ਇਸ ਦੇ ਅਗਲੇ ਫੈਸਲੇ ਸਾਡੇ ਸੀਨੀਅਰ ਆਗੂ ਦਰਸ਼ਨ ਸਿੰਘ ਲਵਾਣਾ ਜੀ ਆ ਰਹੇ ਥੋੜ੍ਹੀ ਦੇਰ 'ਚ, ਉਹਨਾਂ ਨਾਲ ਗੱਲ ਕਰਕੇ ਅੱਗੇ ਨੂੰ ਇਹ ਕਿੰਨੀ ਰੈਗੂਲਰ ਰੱਖੀ ਜਾਊਗੀ, ਉਸ ਦੇ ਬਾਰੇ ਅਸੀਂ ਸੋਚ ਵਿਚਾਰ ਕਰਕੇ ਐਲਾਨ ਕਰ ਦਾਂਗੇ ਜੀ।